ਕਿਉਂਕਿ ਸਾਰਾ ਕੁਝ ਜਿਹੜਾ ਪ੍ਰੋਟੈਸਟ ਸੀ ਉਹ ਬੇਅਦਬੀਆਂ ਨੂੰ ਲੈ ਕੇ ਸੀ ਬੇਅਦਬੀਆਂ ਦੇ ਲਈ ਇਨਸਾਫ ਨੂੰ ਲੈ ਕੇ ਸੀ ਲੇਕਿਨ ਅੱਜ ਤੱਕ ਵੀ ਉਹ ਇਨਸਾਫ ਜਿਹੜਾ ਉਹ ਨਹੀਂ ਮਿਲਿਆ ਨਾ ਤਾਂ ਪੰਥ ਦੀਆਂ ਵੋਟਾਂ ਲੈ ਕੇ ਬਣੀ ਸਰਕਾਰ ਨੇ ਇਨਸਾਫ ਦਿੱਤਾ ਉਹਨਾਂ ਨੇ ਇਨਸਾਫ ਕੀ ਦੇਣਾ ਉਹਨਾਂ ਨੇ ਤਾਂ ਸਗੋ ਜਿਹੜਾ ਹੈ ਉਹ ਪੁਸ਼ਤ ਪੜਾਈ ਕੀਤੀ ਜਿਹੜੀ ਹੈ ਬੇਅਦਬੀਆਂ ਕਰਨ ਵਾਲਿਆਂ ਦੀ ਕਿ ਇਸ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਵਾਕਈ ਠੀਕ ਨਹੀਂ ਆ ਤੇ ਕਿਸ ਟ੍ਰਾਂਸਫਰ ਕਰ ਦੇਣੇ ਚਾਹੀਦੇ ਆ ਕਿਉਂਕਿ 2 ਦਸੰਬਰ ਨੂੰ ਅਸੀਂ ਇਸ ਸਥਾਨ ਦੇ ਉੱਤੇ ਆਉਣ ਯੋਗੇ ਹੋਗੇ ਤਾਂ ਕਰਕੇ ਅੱਜ ਆਏ ਜਿਹੜੇ ਚੌਕ ਦੇ ਵਿੱਚ ਅਸੀਂ ਖੜੇ ਆਂ ਅੱਜ ਤੋਂ 10 ਸਾਲ ਪਹਿਲਾਂ ਜਿੱਥੇ ਇਸ ਸਤਾਨ ਦੇ ਉੱਤੇ ਬਾਣੀ ਦਾ ਜਾਬ ਕਰ ਰਹੇ ਸਿੰਘਾਂ ਦੇ ਉੱਤੇ ਲੱਖੀਆਂ ਗੰਦੇ ਪਾਣੀ ਦੀਆਂ ਬਿਛਾੜਾਂ ਤੇ ਗੋਲੀਆਂ ਚਲਾਈਆਂ ਗਈਆਂ ਸੀ ਉੱਥੇ ਮੈਂ ਸਮਝਦਾ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲਾ ਇਹ ਉਹ ਸਥਾਨ ਹੈ ਜਿੱਥੇ ਪਹਿਲੀ ਵਾਰ ਪੁਲਿਸ ਜਿਹੜੀ ਹੈ ਉਹ ਅਣਪਛਾਤੀ ਹੋਈ ਸੀ ਤੇ ਅਸੀਂ ਉਸ ਵੇਲੇ ਜੋ ਕੁਝ ਹੋਇਆ ਕਿਉਂਕਿ ਸਾਰਾ ਕੁਝ ਜਿਹੜਾ ਪ੍ਰੋਟੈਸਟ ਸੀ ਉਹ ਬੇਅਦਬੀਆਂ ਨੂੰ ਲੈ ਕੇ ਸੀ ਬੇਅਦਬੀਆਂ ਦੇ ਲਈ ਇਨਸਾਫ ਨੂੰ ਲੈ ਕੇ ਸੀ ਲੇਕਿਨ ਅੱਜ ਤੱਕ ਵੀ ਉਹ ਇਨਸਾਫ ਜਿਹੜਾ ਉਹ ਨਹੀਂ ਮਿਲਿਆ ਨਾ ਤਾਂ ਪੰਥ ਦੀਆਂ ਵੋਟਾਂ ਲੈ ਕੇ ਬਣੀ ਸਰਕਾਰ ਨੇ ਇਨਸਾਫ ਦਿੱਤਾ ਉਹਨਾਂ ਨੇ ਇਨਸਾਫ ਕੀ ਦੇਣਾ ਉਹਨਾਂ ਨੇ ਤਾਂ ਸਗੋ ਜਿਹੜਾ ਹੈ ਉਹ ਪੁਸ਼ਤ ਪੜਾ ਹੀ ਕੀਤੀ ਜਿਹੜੀ ਹੈ ਬੇਅਦਮੀਆਂ ਕਰਨ ਵਾਲਿਆਂ ਦੀ ਨਾ ਕਾਂਗਰਸ ਨੇ ਤੇ ਨਾ ਇਹ ਜਿਹੜੀ ਮੌਜੂਦਾ ਜਿਹੜੀ ਹੈ ਝਾੜੂ ਦੀ ਸਰਕਾਰ ਹੈ ਝਾੜੂ ਦਲ ਦੀ ਸਰਕਾਰ ਹੈ ਇਹਨੇ ਜਿਹੜਾ ਇਨਸਾਫ ਦੇਣ ਦਾ ਕੋਈ ਜਿਹੜਾ ਯਤਨ ਕੀਤਾ ਅਸੀਂ ਇਹੋ ਹੀ ਅਪੀਲ ਕਰਦੇ ਆ ਕਿ ਘਟੋ ਘਟ ਕਟੋ ਕਟੋ ਦੋਸ਼ੀ ਬੇਨਕਾਬ ਕਰਕੇ ਜਨਤਕ ਕੀਤੇ ਜਾਣ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਟੱਕਿਆ ਜਾਵੇ ਕਿੱਡੀ ਹੈਰਾਨੀ ਵਾਲੀ ਗੱਲ ਹੈ ਕਿ ਫਰੀਦਕੋਟ ਦੇ ਵਿੱਚ ਜਿਹੜਾ ਹੈ ਉਹ ਕੇਸ ਚੱਲਦਾ ਸੀ ਤੇ ਉਹ اپیل ਪਾਉਂਦੇ ਕਿ ਕੇਸ ਬਾਹਰ ਟਰਾਂਸਫਰ ਕੀਤੇ ਜਾਣ ਕਿਉਂਕਿ ਇੱਥੇ ਹਾਲਾਤ ਠੀਕ ਨਹੀਂ ਤੇ ਸਰਕਾਰੀ ਜਿਹੜੀ ਹੈ ਉਹ ਕਾਰਵਾਈ ਕਰਕੇ ਇਹ ਸਾਬਤ ਕਰਦੀ ਹੈ ਕਿ ਇਸ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਵਾਕਈ ਠੀਕ ਨਹੀਂ ਆ ਤੇ ਕੇਸ ਟਰਾਂਸਫਰ ਕਰ ਦੇਣੇ ਚਾਹੀਦੇ ਆ ਇਸ ਤੋਂ ਬਾਅਦ ਕੇ ਸ਼ਰਮ ਵਾਲੀ ਗੱਲ ਜਿਹੜੀ ਹੈ ਉਹ ਸਰਕਾਰ ਵਾਸਤੇ ਕੀ ਹੋ ਸਕਦੀ ਹੈ ਜੇ ਸਰਕਾਰ ਹੀ ਇਹ ਮੰਨ ਲਈ ਹੈ ਨਾ ਕੇਸਾਂ ਦੇ ਵਿੱਚ ਕਿ ਪੰਜਾਬ ਦੇ ਹਾਲਾਤ ਠੀਕ ਨਹੀਂ ਆ ਤੇ ਫਿਰ ਵਿਰੋਧੀਆਂ ਦਾ ਕਹਿਣਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਠੀਕ ਨਹੀਂ ਆ ਔਰ ਵਾਕਈ ਅੱਜ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਸਿੱਖਾਂ ਲਈ ਤਾਂ ਇਨਸਾਫ ਜਿਹੜੇ ਮੰਗ ਰਹੇ ਆ ਉਹਨਾਂ ਵਾਸਤੇ ਤਾਂ ਬਿਲਕੁਲ ਵੀ ਠੀਕ ਨਹੀਂ ਆਮ ਲੋਕਾਂ ਵਾਸਤੇ ਵੀ ਦੇਖੋ ਤੁਸੀਂ ਕਿ ਕੀ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ ਜੇਦਰ ਸਾਹਿਬ 2015 ਤੋਂ ਬਾਅਦ ਆਪ ਜੀ ਨੂੰ ਜਹਕਰ ਸਾਹਿਬ ਦੀ ਜਿਹੜੀ ਸੇਵਾ ਕਲਤਖ ਸਾਹਿਬ ਦੀ ਸੇਵਾ ਮਿਲੀ ਸੀ ਪਰ ਉਦੋਂ ਤੋਂ ਲੈ ਕੇ ਹੁਣ ਤੱਕ ਆਪ ਦੀ ਪਹਿਲੀ ਵਾਰ ਬੰਦੀਆਂ ਵਾਲੇ ਚੌਂਕ ਜਿਹੜੇ ਸਮਾਗਮ ਹੋ ਰਿਹਾ ਉਹਦੇ ਪਹੁੰਚ ਰਹੇ ਹਾਂ ਯਾਰ ਤੁਹਾਡੇ ਵੱਲੋਂ ਵੀ ਇਹਨਾਂ ਵੀ ਮਾਮਲੇ ਲੈ ਕੇ ਕੀ ਕੀਤਾ ਗਿਆ ਕਿਉਂਕਿ 2 ਦਸੰਬਰ ਨੂੰ ਅਸੀਂ ਇਸ ਸਥਾਨ ਦੇ ਉੱਤੇ ਉਣ ਜੋਗੇ ਹੋ ਗਏ ਸੀ ਤਾਂ ਕਰਕੇ ਅੱਜ ਆਏ ਆ ਬਿਲਕੁਲ ਜੀ 14 ਅਕਤੂਬਰ 2015 ਦਾ ਉਹ ਕਾਲਾ ਦੌਰ ਅੱਜ 10 ਸਾਲ ਲੰਘ ਚੁੱਕਿਆ ਤਾਂ ਅੱਜ ਵੀ ਸਾਡੀ ਕੌਮ ਉੱਥੇ ਖੜੀ ਹੈ ਅੱਜ ਵੀ ਉਸੇ ਤਰ੍ਹਾਂ ਹੀ ਉਸ ਦਿਨ ਨੂੰ ਯਾਦ ਕਰਦੇ ਹੋਏ ਨਿਤਨੇਮ ਕੀਤਾ ਗਿਆ ਸ਼ੀਦਾ ਸਿੰਘਾਂ ਨੂੰ ਯਾਦ ਕੀਤਾ ਗਿਆ ਤੇ ਸਰਕਾਰਾਂ ਦੇ ਬਾਰੇ ਦੱਸਿਆ ਗਿਆ ਕਿ ਉਹਨਾਂ ਨੇ ਇਸ ਦਿਖਾ ਦੇ ਇਨਸਾਫ ਲਈ ਕੀ ਕੀਤਾ ਸੋ ਤਰਾਸਦੀ ਦੀ ਗੱਲ ਹੈ ਕਿ 10 ਸਾਲ ਵਿੱਚ ਅਸੀਂ ਅੱਜ ਵੀ ਉਸੇ ਜਗ੍ਹਾ ਤੇ ਖੜੇ ਆ ਕਿ ਜਿੱਥੇ ਅੱਜ ਤੋਂ 10 ਸਾਲ ਪਹਿਲਾਂ ਗੋੜੀਆਂ ਚਲੰਗੀਆਂ ਸੀ ਸਾਡੇ ਤੇ ਸਾਡੇ ਨਾਂ ਤੇ ਸ਼ਰਧਿਤ ਕੀਤਾ ਗਿਆ ਸੀ ਤੇ ਸਰਕਾਰਾਂ ਦੀ ਭੂਮਿਕਾ ਉਦੋਂ ਵੀ ਜ਼ੀਰੋ ਸੀ ਤੇ ਅੱਜ ਵੀ ਜ਼ੀਰੋ ਹੈ ਜਾਨੀ ਹਰ ਕਿਸੇ ਨੂੰ ਉਹਨੇ ਲੰਬੇ ਸਮੇਂ ਬਾਅਦ ਆਧਿਆ ਕੇ ਪੁਲਿਸ ਸਾਹਮਣੇ ਹੋਇਆ ਟੋਟੀ ਕਦੀ ਮਰਨੇ ਚ ਵੀ ਸ਼ਾਮਿਲ ਹੁੰਦੇ ਲੱਗਦਾ ਸੂਲੋਂ ਲੰਘ ਜਾਂਦੇ ਸੀ ਸਹੀ ਦੇਖੋ ਸੂਕਣ ਕਰਨ ਕਿਵੇਂ ਅਸੀਂ ਆ ਜਿਹੜਾ ਇਸ ਦੁਕਾਨ ਦੇ ਵਿੱਚ ਜਦੋਂ ਵੀ ਆ ਰਿਹਾ ਸਮੇਂ ਸਮੇਂ ਤੇ ਜੇ ਮੈਂ ਗੱਲ ਕਰਾਂ ਅੱਜ ਕਾਂਗਰਸ ਵਾਲੇ ਸਾਡੇ ਚ ਹੈ ਨਹੀਂਗੇ ਅੱਜ ਸਾਡੇ ਝਾੜੂ ਵਾਲੇ ਹੈ ਨਹੀਂਗੇ ਤਾਂ ਇਹ ਤਾਂ ਦੁਨੀਆ ਦੇ ਰੰਗ ਆ ਬਦਲਦੇ ਰਹਿੰਦੇ ਆ ਪਰ ਗੱਲ ਇਹ ਕਰਦੇ ਆ ਕਿ ਸਾਡੇ ਇਨਸਾਫ ਦੇ ਮਹਨੇ ਨਹੀਂ ਬਦਲੇ ਅਸੀਂ ਅੱਜ ਵੀ ਉਹੀ ਉਹਨਾਂ ਸਰਕਾਰਾਂ ਦੇ ਖਿਲਾਫ ਲੜਾਈ ਲੜ ਰਿਹਾ ਜਿਹੜਾ ਸਾਡੇ ਚ ਆ ਕੇ ਸਹਿਯੋਗ ਕਰ ਰਿਹਾ ਉਹਦਾ ਧੰਨਵਾਦ ਹੈ ਜੀ ਦਸ ਸਾਲ ਤੋਂ ਇਹ ਹਰੀਸੈਂਟ ਜਿਹੜੀ ਬੇਦਖੀ ਹੋਈ ਹੈ ਉਹ ਨੂੰ ਹੋ ਰਿਹਾ ਅਸਲ ਚ 47 ਤੋਂ ਲਗਾਤਾਰ ਸਿਕਾਂਲ ਗਗਨਦੀ ਦਾ ਆ ਸ਼ਾਸਕ ਨੂੰ ਪਹੁੰਚਾਇਆ ਜਾ ਰਿਹਾ 47 ਤੋਂ ਲਗਾਤਾਰ ਕੋ ਸੁਣ ਰਿਹਾ ਮੇਰੇ ਸਾਥੀ ਨੂੰ ਜੀ ਦੇਰ ਤੱਕ ਸਿੱਖਾਂ ਦੇ ਪਰੋ ਇਹ ਸਾਰਾ ਕੁਝ ਚੱਲੀ ਹੁੰਦਾ ਅਸੀਂ ਜਿਹੜਾ ਇੱਥੇ ਬੈਠੇ ਆ 14 ਅਕਤੂਬਰ 2015 ਨੂੰ ਜੋ ਹਕੂਮਤ ਕਾਨੂੰਨੀ ਸਰਕਾਰ ਨੇ ਜੋ ਕਹਿਰ ਪਾਇਆ ਸੀ ਜੋ ਜ਼ੁਲਮ ਕੀਤਾ ਸੀ ਉਸ ਜ਼ੁਲਮ ਦੇ ਰੂਪ ਵਿੱਚ ਉਹਨੂੰ ਇਸ ਲੜਨੂ ਨਾਅਕ ਦਿਹਾੜਾ ਦਾ ਨਾਮ ਦਿੱਤਾ ਗਿਆ ਤੇ ਪਿਛਲੇ 8 ਸਾਲ ਤੋਂ ਲਗਾਤਾਰ ਇਹ ਲੜਨ ਦਿਹਾੜਾ ਸੀ ਇੱਥੇ ਆਪਰ ਬਿਨੈਸ ਕਰ ਰਹੇ ਆ ਤੇ ਇਹ ਸੰਗਤੀ ਕਰਪਾਣਾ ਗੁਰੂ ਸਾਹਿਬ ਤੋਂ ਬਖਸ਼ਸ਼ ਰਸਤ ਦਾ ਨਗਾਕਰ ਚੱਲ ਜੰਦਾ ਸਾਡੀ ਕੋਸ਼ਿਸ਼ ਹੈ ਕਿ ਇਸ ਦਿਨ ਨੂੰ ਇੱਕ ਰਸਤੀ ਬਣਾਇਆ ਜਾਵੇ ਤਾਂ ਕਿ ਫਿਊਚਰ ਦੇ ਵਿੱਚ ਜਦੋਂ ਵੀ ਕੋਈ ਅਗਲੀ ਪੀੜ੍ਹੀ ਜਾਂ ਯਾਦ ਕਰਨਾ ਤੇ ਇਹ ਮਹੌਤ ਤੇ ਹੰਡ ਦੇ ਨਾਂ ਤੇ ਯਾਦ ਕਰ ਕੋਈ ਦਿੱਕ ਹੈ ਇਸ ਤਰ੍ਹਾਂ ਦੇ ਲਗਾਤਾਰ ਬਹੁਤ ਬੇਇਨਸਾਫੀ ਘਟਨਾਵਾਂ ਹਰ ਲੈਣ ਕੋਰਣਾ ਇਹਦੇ ਆਵਾਜ਼ਾਂ ਲਗ ਗਈਆਂ ਮੈਂ ਤਾਂ ਪਹਿਲਾਂ ਇਹ ਗੱਲ ਕਹਤੀ ਆ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਈ 2015 ਦੇ ਵਿੱਚ 78 ਤੋਂ 47 ਤੋਂ ਨਗਾਤਰ ਤੁਰੀਆਂ ਆ ਰਹੀਆਂ ਗੁਰੂ ਸਾਹਿਬ ਦੀ ਸੁਰੱਖਤ ਵੀ ਲਗਾਤਾਰ ਹੋ ਰਹੀ ਤੇ ਇਹ ਤਾਂ ਸਾਨੂੰ ਕਿ ਬਹੁਤਾ ਭਰੋਸਾ ਨਹੀਂ ਸਾਡੀ ਓਟ ਸਾਡੀ ਟੇਕ ਉਹ ਗੁਰੂ ਬਾਸ਼ਾ ਤੇ